ਮੰਗਲਵਾਰ ਦੀ ਰਾਤ ਜਗਰਾਉਂ ਰੇਲਵੇ ਓਵਰ ਬ੍ਰਿਜ ਤੇ ਇੱਕ ਦਿਲ ਕੰਬਾਊ ਸੜਕ ਹਾਦਸਾ ਵਾਪਰਿਆ। ਇਸ ਭਿਆਨਕ ਹਾਦਸੇ ਦੌਰਾਨ ਇੱਕ ਔਰਤ ਦੀ ਮੌਤ ਹੋ ਜਾਣ ਦੀ ਖਬਰ ਪ੍ਰਾਪਤ ਹੋਈ ਹੈ। ਹਾਦਸੇ ਦੀ ਭਿਆਨਕਤਾ ਦਾ ਅੰਦਾਜ਼ਾ ਇਸ ਗੱਲ ਤੋਂ ਲਗਾਇਆ ਜਾ ਸਕਦਾ ਹੈ ਕਿ ਇਸ ਵਿੱਚ ਕਈ ਹੋਰ ਲੋਕ ਜ਼ਖਮੀ ਹੋਏ ਹਨ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਹਸਪਤਾਲ ਪਹੁੰਚਾਇਆ ਗਿਆ ਹੈ। ਇਸ ਤੋਂ ਇਲਾਵਾ ਕਈ ਦੋ ਪਹੀਆ ਅਤੇ ਚਾਰ ਪਹੀਆ ਵਾਹਨਾਂ ਦਾ ਭਾਰੀ ਨੁਕਸਾਨ ਹੋਇਆ ਹੈ। ਹਾਦਸੇ ਦਾ ਸ਼ਿਕਾਰ ਹੋਏ ਕੁਝ ਚਸ਼ਮਦੀਦਾਂ ਅਤੇ ਜ਼ਖਮੀਆਂ ਨੇ ਮੀਡੀਆ ਨਾਲ ਗੱਲਬਾਤ ਦੌਰਾਨ ਇਸ ਵਾਪਰੇ ਘਟਨਾਕ੍ਰਮ ਦੀ ਪੂਰੀ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੇ ਬਿਆਨਾਂ ਤੋਂ ਪਤਾ ਲੱਗਦਾ ਹੈ ਕਿ ਇਹ ਹਾਦਸਾ ਕਿੰਨਾ ਭਿਆਨਕ ਸੀ। ਤੁਸੀਂ ਵੀ ਸੁਣੋ, ਹਾਦਸੇ ਦੇ ਸ਼ਿਕਾਰ ਹੋਏ ਲੋਕਾਂ ਦਾ ਇਸ ਘਟਨਾ ਬਾਰੇ ਕੀ ਕਹਿਣਾ ਹੈ।
ਆ ਰਹੇ ਸੀਗੇ, ਪੁਲ ਤੋਂ ਉੱਤਰ ਰਹੇ ਸੀਗੇ, ਢਲਾਣ ਤੇ ਸੀ। ਪਿੱਛੋਂ ਇੱਕਦਮ ਆ ਟਰੱਕ ਦੀ ਬ੍ਰੇਕ ਫੇਲ ਹੋਈ, ਇਹਨੇ ਪਿੱਛੋਂ ਆ ਕੇ ਸਾਨੂੰ ਕੁਚਲ ਦਿੱਤਾ, ਤਾਂ ਸਾਡਾ ਨੁਕਸਾਨ ਵੀ ਹੋਇਆ।
ਸੱਟ ਸੁੱਟ ਕੀ ਬਚਾਅ ਹੋ ਗਿਆ ਵੀਰੇ?
ਆਹ ਦੇਖੋ, ਸਾਡੇ ਹੀ ਹੱਥ ਦੇ ਨਿਸ਼ਾਨ, ਟਾਂਕੇ ਲੱਗਣਗੇ, ਬਾਂਹ ਤੇ ਆਈ ਤੇ ਸਾਡਾ ਫੋਨ ਆ ਜੀ।
ਕਾਹਤੇ ਸੀਗੇ ਤੁਸੀਂ?
ਮੋਟਰਸਾਈਕਲ ਤੇ ਜੀ, ਸਾਡਾ ਮੋਟਰਸਾਈਕਲ ਵੀ ਸਾਰਾ ਭੰਨਿਆ ਗਿਆ ਜੀ।
ਅੱਛਾ।
ਕੋਈ ਹੋਰ ਵੀ ਹਾਦਸੇ ਦਾ ਸ਼ਿਕਾਰ ਹੋਇਆ ਵੀਰੇ?
ਹੋਰ ਜੀ, ਮੇਰਾ ਇੱਕ ਤਾਇਆ ਸੀਗਾ, ਤਾਇਆ ਦੇ ਵੀ ਲੱਤ ਤੇ ਇੱਕ ਸੱਟ ਆਈ।
ਕਿੱਧਰੋਂ ਆ ਰਹੇ ਸੀ ਤੁਸੀਂ?
ਅਸੀਂ ਇੱਧਰੋਂ ਪੁਲ ਤੋਂ ਥੱਲੇ ਜਾ ਰਹੇ ਸੀ, ਇਹ ਟਰੱਕ ਪਿੱਛੋਂ ਆਇਆ, ਪਿੱਛੋਂ ਕੁਚਲਦਾ।
ਸ਼ਹਿਰ ਵੱਲੋਂ ਆ ਰਹੇ ਸੀਗੇ?
ਹਾਂਜੀ।
ਸ਼ਹਿਰ ਵੱਲੋਂ ਆ ਰਹੇ ਸੀ ਤੁਸੀਂ ਤੇ ਟਰੱਕ ਚਾਲਕ ਨੇ ਆ ਕੇ ਤੁਹਾਨੂੰ ਟੱਕਰ ਮਾਰਤੀ?
ਹਾਂਜੀ। ਹਾਂਜੀ, ਟਰੱਕ ਪਿੱਛੋਂ ਕੁਚਲਦਾ।
ਕਿੰਨੀਆਂ ਕਿੰਨੀਆਂ ਗੱਡੀਆਂ ਨੂੰ ਮਾਰੀ ਟੱਕਰ?
ਵਾਹਵਾ ਜਣਿਆਂ ਨੂੰ ਮਾਰੀ ਆ ਜੀ। ਮੇਰੇ ਐਨਕ ਲੱਗੀ ਆ, ਐਨਕ ਮੇਰੀ ਟੁੱਟ ਗਈ, ਉਸ ਤੋਂ ਬਾਅਦ ਮੈਨੂੰ ਬਹੁਤ ਘੱਟ ਦਿਖਿਆ।
ਠੀਕ ਆ।
ਹਾਂਜੀ ਭਾਜੀ, ਕੀ ਨਾਮ ਹੈ ਜੀ?
ਭਾਈ ਸੰਦੀਪ ਨਾਮ ਮੇਰਾ ਜੀ।
ਆ ਭਾਜੀ, ਜਿਹੜੀ ਗੱਡੀ ਹਾਦਸੇ ਦਾ ਸ਼ਿਕਾਰ ਹੋਈ ਤੁਹਾਡੀ ਹੈ ਜੀ?
ਹਾਂਜੀ ਭਾਜੀ, ਹਾਂਜੀ।
ਇਹ ਕਿੱਦਾਂ ਹੋ ਗਿਆ ਹਾਦਸਾ ਵੀਰੇ?
ਭਾਜੀ, ਅਸੀਂ ਖੜੇ ਸੀ, ਜਾਮ ਲੱਗਿਆ ਹੋਇਆ ਸੀਗਾ। ਮੇਰੇ ਪਿੱਛੇ ਗੱਡੀ ਕੀਆ ਹੋਰ ਸੀਗੀ, ਟਰੱਕ ਵਾਲਾ ਆਇਆ, ਉਹਨੇ ਸਾਰੇ ਗੱਡੀ ਹਿੱਟ ਕਰਤੇ, ਲਗਾਤਾਰ ਸਾਰੇ ਗੱਡੀ ਹਿੱਟ ਕੀਤੀਆਂ ਟਰੱਕ ਵਾਲੇ ਨੇ।
ਇਹ ਕਿੰਨੇ ਕੁ ਸਾਲ ਹਾਦਸੇ ਦਾ ਸ਼ਿਕਾਰ ਹੋਇਆ ਜੀ ਇਸ?
ਇਹ 6 ਸਾਲ ਹੋਏ ਆ।
ਜਿਹੜਾ ਟਰੱਕ ਚਾਲਕ, ਘੋੜਾ ਚਾਲਕ ਸੀ, ਵਿੱਚ ਸੀ ਉਸ ਟਾਈਮ ਜੀ?
ਉਹ ਪਤਾ ਨਹੀਂ ਲੱਗਾ, ਦੇਖਿਆ ਤੇ ਜਿੰਨੇ ਬਾਹਰ ਨਿਕਲੇ ਅਸੀਂ, ਗੱਡੀ ਚੱਕੀ ਗਈ ਸੀਗੀ, ਜਿਹਨੂੰ ਬਾਹਰ ਨਿਕਲੇ ਆ ਬੰਦਾ ਹੈ ਨਹੀਂ ਸੀ ਵਿੱਚ।
ਤੇ ਕੋਈ ਲੇਡੀ ਵੀ ਥੱਲੇ ਆਈ ਹੈ ਟਰੱਕ ਦੇ?
ਹਾਂਜੀ, ਇੱਕ ਦੀ ਡੈਥ ਹੋਈ ਹੈ, ਇੱਕ ਨੂੰ ਹਸਪੀਟਲ ਲੈ ਗਏ।
ਇੱਕ ਨੂੰ ਹਸਪੀਟਲ ਲੈ ਗਏ।
ਹਾਂਜੀ, ਇੱਕ ਦੀ ਡੈਥ ਹੋਈ ਹੈ।
ਮੌਕੇ ਹੀ ਡੈਥ ਹੋ ਗਈ ਸੀ?
ਮੌਕੇ ਤੇ ਮੌਕੇ ਥੱਲੇ ਹੀ ਆ ਗਏ ਟਾਇਰ ਦੇ ਉਹ।
ਉਹਨਾਂ ਦਾ ਹੈ ਪਤਾ ਕੁਝ ਕਿੱਥੋਂ ਦੇ ਆ?
ਨਹੀਂ, ਮੈਨੂੰ ਨਹੀਂ ਪਤਾ। ਉਹਨਾਂ ਘਰ ਦੇ ਆ ਗਏ, ਤੁਸੀਂ ਲੈ ਗਏ ਉਹਨਾਂ ਨੂੰ।
ਅੱਛਾ, ਲੋਕਲ ਹੀ ਹੋ ਗਏ।
ਹਾਂਜੀ।
ਜੀ ਅਮਨ ਜੀ, ਇਹ ਕੀ ਜਿਹੜਾ ਹਾਦਸਾ ਹੋਇਆ, ਕੀ ਮਤਲਬ ਕਿੱਦਾਂ?
ਸਰ, ਪੁਲ ਦੇ ਉੱਪਰ ਪਹਿਲਾਂ ਵੀ ਐਕਸੀਡੈਂਟ ਹੋਇਆ ਹੋਇਆ ਸੀਗਾ। ਉਹਦਾ ਜਾਮ ਨਹੀਂ ਸੀ ਖੁੱਲਿਆ ਹਜੇ, ਖਿਲਾ ਰਹੇ ਸੀ ਜਾਂ ਪਤਾ ਨਹੀਂ ਕੀ ਹੋਇਆ। ਜਾਮ ਬਹੁਤ ਜ਼ਿਆਦਾ ਲੱਗਿਆ ਹੋਇਆ ਸੀ, ਟ੍ਰੈਫਿਕ ਜਾਮ ਸੀ। ਪਿੱਛੇ ਖੜ੍ਹੇ ਸੀ ਅਸੀਂ ਆ ਕੇ, ਆਰਾਮ ਨਾਲ ਖੜ੍ਹੇ ਸੀਗੇ। ਪਿੱਛੋਂ ਸਾਰੀਆਂ ਗੱਡੀਆਂ ਨੂੰ ਚੀਰਦਾ ਹੋਇਆ ਇੱਕ ਟਰੱਕ, ਪਤਾ ਨਹੀਂ ਬ੍ਰੇਕਾਂ ਲਾਈਆਂ ਨਹੀਂ, ਬਈ ਸ਼ਰਾਬ ਪੀਤੀ ਹੋਈ ਸੀ ਜਾਂ ਬ੍ਰੇਕਾਂ ਫੇਲ ਸੀ, ਕੁਛ ਨਹੀਂ ਪਤਾ ਕੀ ਸੀਗਾ। ਸਾਰੀਆਂ ਗੱਡੀਆਂ ਨੂੰ ਰੌਂਦਦਾ ਹੋਇਆ 4:30 ਵਜੇ।
ਸਾਨੂੰ ਜੰਪ ਮਾਰਿਆ, ਘਰ ਦੇ ਥੱਲੇ ਆ ਗਏ। ਇੱਕ ਲੇਡੀ ਸ਼ਾਇਦ ਹੋਰ ਥੱਲੇ ਆ ਗਈ, ਉਹਨਾਂ ਦੀ ਡੈਥ ਹੋ ਗਈ ਸ਼ਾਇਦ।
ਤੁਸੀਂ ਨਾਲ ਹੀ ਸੀ ਉਦੋਂ?
ਮੈਂ ਨਾਲ ਹੀ ਸੀ ਜੀ, ਮੇਰੇ ਸੱਟਾਂ ਬਹੁਤ ਮੈਂ ਚਲਾ ਰਿਹਾ ਸੀ ਜੀ।
ਤੁਸੀਂ ਚਲਾ ਰਹੇ ਸੀਗੇ? ਕੀ ਐਕਟਿਵਾ?
ਐਕਟਿਵਾ ਤੇ ਸੀ ਜੀ ਮੈਂ।
ਤੁਹਾਡੀ ਵਾਈਫ ਜ਼ਖਮੀ ਹੋਈ ਜੀ?
ਹਾਂਜੀ, ਮੇਰੇ ਵਾਈਫ ਦੀ ਲੱਤ ਤੇ ਉੱਪਰ ਟਰੱਕ ਚੜ੍ਹ ਗਿਆ ਜੀ।
ਅੱਛਾ ਜੀ, ਕਹਿੰਦੇ ਕਾਫੀ ਮੁਸ਼ੱਕਤ ਨਾਲ ਕੱਢਿਆ ਉਹਨਾਂ ਨੂੰ।
ਹਾਂਜੀ, ਜੈਕ ਜੁੱਕ ਮੰਗਾ ਕੇ ਫਿਰ ਤੁਹਾਨੂੰ ਕੱਢਿਆ ਜੀ। ਸਰ, ਬਹੁਤ ਬਹੁਤਾ ਬੁਰਾ ਹਾਲ ਆ ਜੀ ਟ੍ਰੈਫਿਕ ਦਾ।
ਕਿੰਨੇ ਕੁ ਭਾਜੀ ਬੰਦੇ ਹਾਦਸੇ ਦਾ ਸ਼ਿਕਾਰ ਹੋਏ ਆ?
ਘੱਟੋ ਘੱਟ 8-9 ਗੱਡੀਆਂ ਹੋਈਆਂ ਨੇ ਜੀ ਤੇ 5 ਤੋਂ 6 ਮੋਟਰਸਾਈਕਲ ਥੱਲੇ ਆਏ ਨੇ। ਇੱਕ ਸ਼ੱਕ ਲੈਣੀ ਦੇ ਲੈ ਗਏ ਨੇ।
ਸੱਟਾਂ ਕਿੰਨੀਆਂ ਕੁ ਦੇ ਅੰਦਾਜ਼ਾ ਲੱਗੀਆਂ?
ਸੱਟਾਂ ਹੀ ਮੈਨੂੰ ਤਾਂ ਤਿੰਨਾਂ ਚਾਰਾਂ ਦਾ ਪਤਾ ਵਾ, ਬਾਕੀ ਹੋਰ ਕਿਸੇ ਦਾ ਪਤਾ ਨਹੀਂ। ਇੱਥੇ ਹੀ ਉੱਪਰ ਟਾਇਰ ਥੱਲੇ ਸੀਗੇ।
ਅੱਛਾ ਜੀ।
ਤੇ ਆਹ ਉਰਲੇ ਟਾਇਰ ਥੱਲੇ ਸੀਗੇ।
ਅੱਛਾ ਜੀ, ਤੇ ਚਾਲਕ ਵਿੱਚ ਸੀਗਾ ਜਦੋਂ ਇਹ ਹਾਦਸਾ ਹੋਇਆ?
ਨਹੀਂ ਜੀ।
ਨਹੀਂ, ਜਦੋਂ ਟਰੱਕ ਆਂਦਾ ਪਿਆ ਸੀ?
ਪਤਾ ਹੀ ਨਹੀਂ ਲੱਗਿਆ।
ਅੱਛਾ ਜੀ।
ਬਾਰੀ ਖੁੱਲੀ ਹੋਈ ਨਹੀਂ, ਚਾਲਕ ਪਤਾ ਨਹੀਂ ਗਿਆ ਕਿੱਧਰ ਦੀ।
ਅੱਛਾ ਜੀ।
ਬਾਰੀ ਤਾਂ ਪੁਲਿਸ ਵਾਲਿਆਂ ਨੇ ਖੋਲੀ ਆ।
ਓਕੇ, ਠੀਕ ਹੈ ਜੀ।
ਮੇਰਾ ਨਾਮ ਸੋਨੂ ਹੈ ਜੀ, ਨਾਨਕਸਰ ਕ੍ਰੇਨ ਸਰਵਿਸ ਤੋਂ ਹੈ ਜੀ। ਹਾਂਜੀ, ਲੱਕੀ ਵੀ।
ਕੀ ਜਾਣਕਾਰੀ ਪ੍ਰਾਪਤ ਹੋਈ ਸੀ ਤੁਹਾਡੇ ਵਿੱਚ?
ਜਾਣਕਾਰੀ ਵੀਰੇ ਮੈਨੂੰ ਆ ਲੱਕੀ ਵੀਰਾ ਪੀਸੀਆਰ ਵਾਲਾ ਵੀਰਾ, ਉਹਨੇ ਫੋਨ ਲਾਇਆ ਸੀ ਮੈਨੂੰ ਵੀ ਐਮਰਜੈਂਸੀ ਐਕਸੀਡੈਂਟ ਹੋ ਗਿਆ ਵਾ, ਵੀ ਜਲਦੀ ਕ੍ਰੇਨ ਲੈ ਕੇ ਆ ਜਾ। ਮੈਂ ਉਦੋਂ ਹੀ ਕ੍ਰੇਨ ਲੈ ਕੇ ਤੁਰ ਪਿਆ ਜੀ। ਕ੍ਰੇਨ ਦੇ ਬੂਮ ਨਾਲ ਧੱਕਾ ਲਾ ਕੇ ਇਸ ਘੋੜੇ ਨੂੰ ਧੱਕਿਆ, ਹੈਵੀ ਲੋਡ ਸੀ, ਬਹੁਤ ਵਜਨ ਦੀ ਔਖਾ ਧੱਕਿਆ ਗਿਆ ਤੇ ਕ੍ਰੇਨ ਦੇ ਨਾਲ ਧੱਕ ਕੇ ਫਿਰ ਉਸ ਬੁੜੀ ਨੂੰ ਥੱਲੋਂ ਕੱਢਿਆ ਜੀ।
ਬਚਾਅ ਹੋ ਗਿਆ ਲੇਡੀਜ਼ ਦਾ?
ਨਹੀਂ, ਕੁਝ ਕਹਿ ਨਹੀਂ ਸਕਦੇ ਜੀ।
ਜ਼ਿਆਦਾ ਹਾਲਤ ਖਰਾਬ ਸੀ ਉਹਨਾਂ ਦੀ?
ਹਾਲਤ ਬਹੁਤ ਖਰਾਬ ਸੀ ਵੀਰੇ।
ਹਾਲਤ ਜ਼ਿਆਦਾ।
ਸਿਰ 'ਚ ਉਹਨਾਂ ਦੇ ਸਾਰਾ ਕੁਝ ਨਿਕਲ ਗਿਆ, ਸਿਰ 'ਤੇ ਬਲੱਡ ਜ਼ਿਆਦਾ ਸੀ, ਸਿਰ 'ਤੇ ਬਲੱਡ ਜ਼ਿਆਦਾ ਨਿਕਲ ਰਿਹਾ ਸੀ।
ਸਿਵਲ ਹਸਪਤਾਲ ਲੈ ਕੇ
ਹਾਂਜੀ, ਮੌਕੇ, ਹਾਂਜੀ, ਐਂਬੂਲੈਂਸ ਮੌਕੇ ਤੇ ਆ ਗਈ ਸੀਗੀ ਐਂਬੂਲੈਂਸ ਜੀ।
ਹਾਦਸੇ ਦਾ ਸ਼ਿਕਾਰ ਹੋਏ ਨੇ ਲੋਕ?
ਕਿਹੜੀ ਕਿਹੜੀ ਜਗ੍ਹਾ ਤੇ ਉਹ ਕੁੜੀ?
ਵੀਰੇ, ਜਿਹੜੀ ਮੂਹਰੇ ਫਰੰਟ ਟਾਇਰ ਦੇ ਥੱਲੇ ਆਈ ਹੋਈ ਸੀਗੀ, ਕ੍ਰੇਨ ਦੇ ਧੱਕਾ ਲਾਉਣ ਨਾਲ ਹੀ ਫੇਰ ਉਹ ਥੱਲੇ ਨਿਕਲੀ ਹੈ ਜੀ, ਫੇਰ ਕੱਢਿਆ ਗਿਆ ਜੀ ਉਹਨੂੰ, ਤੇ ਇੱਕ ਟੈਂਕੀ ਦੇ ਥੱਲੇ ਸੀ।
ਪਿੱਛੇ ਨੂੰ ਖਿੱਚਿਆ ਤੁਸੀਂ ਗੱਡੀ ਨੂੰ ਅੱਗੇ ਨੂੰ?
ਆਹ, ਪਿੱਛੇ ਨੂੰ ਧੱਕਿਆ ਜੀ ਕ੍ਰੇਨ ਨੇ।
ਪਿੱਛੇ ਨੂੰ ਖਿੱਚਿਆ।
ਹਾਂਜੀ, ਹੈਵੀ ਲੋਡ ਸੀਗਾ ਜੀ, ਕ੍ਰੇਨ ਨੇ ਵੀ ਬੜੀ ਮੁਸ਼ਕਲ ਨਾਲ ਧੱਕਿਆ ਵਾ ਤੇ ਉਹ ਫੇਰ ਬੁੜੀ ਨੂੰ ਕੱਢਿਆ ਜੀ, ਜਿਹੜੀ ਇੱਕ ਨੀਚੇ ਸੀ।
ਡੇਲੀ ਦਾ ਕੰਮ ਆ ਤੁਹਾਡਾ, ਤੁਹਾਨੂੰ ਕੀ ਲੱਗਦਾ ਸੀ ਵੀ ਕਿੱਦਾਂ ਹੋਇਆ ਹੋਊ ਜਾਂ ਕਿੰਨਾ ਕੁ ਮਤਲਬ ਖਿੱਚ ਕੇ ਲੈ ਗਈ ਕੁੜੀ ਨੂੰ ਇਹ ਟਰੱਕ ਜਿਹੜਾ?
ਵੀਰੇ, ਬਹੁਤ ਖਤਰਨਾਕ ਕੰਮ ਹੀ ਹੋਇਆ। ਪਰਸੋਂ ਵੀ ਅਸੀਂ ਚੱਕ ਕੇ ਗਏ, ਚਾਰ ਗੱਡੀਆਂ ਪਰਸੋਂ ਵੱਜੀਆਂ, ਟ੍ਰੈਫਿਕ ਬਹੁਤ ਜ਼ਿਆਦਾ ਵੀਰੇ।
ਅੱਜ ਪਹਿਲਾਂ ਵੀ ਇੱਕ ਕੁਝ ਟਾਈਮ ਪਹਿਲਾਂ ਵੀ ਐਕਸੀਡੈਂਟ ਹੋਇਆ ਹੋਣਾ?
ਪਰਸੋਂ ਹੋਇਆ ਜੀ, ਹਾਂ, ਇਸ ਤੋਂ ਪਹਿਲਾਂ ਵੀ ਹੋਇਆ ਜੀ, ਇਸ ਤੋਂ ਪਹਿਲਾਂ ਵੀ ਹੋਇਆ ਸੀ।
ਪਹਿਲਾਂ ਵੀ ਇਹ ਜਿਹੜਾ ਕਿੰਨੇ ਕੁ ਐਕਸੀਡੈਂਟ ਹੋਇਆ, ਬਹੁਤ ਕਹਿੰਦੇ ਖੂਨੀ ਪੁਲ ਦਾ ਨਾਮ ਵੀ ਇਹਨਾਂ ਦਾ ਜਾਣਿਆ ਜਾਂਦਾ ਹੋਣਾ।
ਸਹੀ ਗੱਲ ਆ ਜੀ ਤੁਹਾਡੀ। ਤੁਹਾਨੂੰ ਦੱਸੀ ਇਹਨਾਂ ਵੀ ਕੱਲ ਦਾ ਵੀ ਨਹੀਂ ਪਿਆ ਜੀ, ਪਰਸੋਂ ਅਸੀਂ ਚਾਰ ਗੱਡੀਆਂ ਚੱਕੀਆਂ ਜੀ ਇੱਥੋਂ।
ਅੱਜ ਦੋ ਐਕਸੀਡੈਂਟ।
ਹਾਂਜੀ, ਅੱਜ ਦੋ ਹੋ ਗਏ।
ਨਾਂ ਕੀ ਵੀਰੇ ਤੁਹਾਡਾ?
ਸੋਨੂ ਆ ਜੀ ਮੇਰਾ ਨਾਮ, ਨਾਨਕਸਰ ਕ੍ਰੇਨ ਸਰਵਿਸ ਤੋਂ ਆ ਜੀ ਅਸੀਂ।
ਜਦੋਂ ਤੁਸੀਂ ਮੌਕੇ ਤੇ ਪਹੁੰਚੇ ਹੋ, ਇੱਥੇ ਕਿੰਨੇ ਕੁ ਸਾਧਨ ਹਾਦਸੇ ਦਾ ਸ਼ਿਕਾਰ ਹੋਏ ਸੀ, ਕੁਝ ਪਤਾ ਅੰਦਾਜ਼ਾ?
ਘੱਟੋ ਘੱਟ ਨਹੀਂ 5 ਤੋਂ 6 ਜੀ। ਟ੍ਰੈਫਿਕ ਬਹੁਤ ਜ਼ਿਆਦਾ ਸੀ, ਟ੍ਰੈਫਿਕ ਸਾਈਡ ਦੇ ਕਰਕੇ ਜੀ ਫੇਰ ਕ੍ਰੇਨ ਨੂੰ ਅੱਗੇ ਲਿਆਂਦਾ ਗਿਆ ਜੀ। ਕ੍ਰੇਨ ਨੂੰ ਅੱਗੇ ਲਿਆ ਕੇ ਫੇਰ ਧੱਕੇ ਨਾਲ ਧੱਕਿਆ ਜੀ ਇਹਨੂੰ ਬਹੁਤ ਜ਼ਿਆਦਾ।
ਕਿੰਨੇ ਕੁ ਬੰਦੇ ਇਸ ਹਾਦਸੇ ਦੀ ਚਪੇਟ 'ਚ ਆਏ ਆ, ਕੁਝ ਅੰਦਾਜ਼ਾ ਹੋਵੇ?
ਲਗਭਗ ਮੇਰੇ ਦੇਖਣ ਦੇ ਨਾਲ ਜੀ ਤਿੰਨ ਬੰਦੇ ਸੀਗੇ ਜੀ। ਹਾਂਜੀ, ਜਿਹਦੇ 'ਚ ਦੋ ਲੇਡੀਜ਼ ਸੀ, ਇੱਕ ਬੰਦਾ ਸੀਗਾ ਜੀ।
ਇੱਕ ਦੀ ਹਾਲਤ ਜ਼ਿਆਦਾ ਤੁਸੀਂ
ਇੱਕ ਦੀ ਜ਼ਿਆਦਾ ਜ਼ਿਆਦਾ ਗੰਭੀਰ ਸੀ।
ਠੀਕ ਹੈ ਜੀ।
ਹਾਂਜੀ।
ਕੋਈ ਐਕਸੀਡੈਂਟ ਸੰਬੰਧੀ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ ਤੇ ਉਹਦੇ ਸੰਬੰਧ ਵਿੱਚ ਅਸੀਂ ਮੌਕੇ ਤੇ ਪਹੁੰਚੇ ਹਾਂ। ਟ੍ਰੈਫਿਕ ਚਲਾ ਰਹੇ ਆ, ਜਿਹੜੇ ਜ਼ਖਮੀ ਸੀਗੇ ਉਹਨਾਂ ਨੂੰ ਹਸਪੀਟਲ ਦਾਖਲ ਭੇਜ ਦਿੱਤਾ ਤੇ ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਆ ਉਹ ਅਸੀਂ ਸੋਲਵ ਕਰ ਰਹੇ ਆ। ਨਾਲ ਦੀ ਨਾਲ ਹਾਈਡਰਾ ਵਗੈਰਾ ਜੋ ਵੀ ਜੇਸੀਬੀ ਵਗੈਰਾ ਮੰਗਾ ਲਈ ਸੀ ਕਰ ਰਹੇ ਹਾਂ।
ਕਿਸੇ ਦੀ ਮੌਤ ਵੀ ਹੋਈ ਹੈ ਜੀ ਇਹ 'ਚ?
ਮੌਤ ਬਾਰੇ ਹਲੇ ਕੋਈ ਕਨਫਰਮੇਸ਼ਨ ਨਹੀਂ ਹੈਗੀ ਸਾਨੂੰ।
ਮੈਂ ਪਤਾ ਲੱਗਿਆ ਕਿਸ ਤਰ੍ਹਾਂ ਹੋਇਆ ਹਾਦਸਾ ਇਹ ਜੀ?
ਨਹੀਂ, ਹਲੇ ਕੋਈ ਇਹਦੇ ਬਾਰੇ ਅਸੀਂ ਕਹਿ ਨਹੀਂ ਸਕਦੇ ਕਿਉਂਕਿ ਹਲੇ ਤਾਂ ਉਹ ਟ੍ਰੈਫਿਕ ਦੇ ਵਿੱਚ ਜਿੰਨੀ ਵੀ ਪ੍ਰੋਬਲਮ ਆਈ ਹੈ ਉਹਦੇ ਵਿੱਚ।
ਭਾਜੀ, ਕਿੰਨੇ ਕੁ ਸਾਧਨ ਹਾਦਸੇ ਦਾ ਸ਼ਿਕਾਰ ਹੋਏ ਅੰਦਾਜ਼ਾ?
ਅੱਜ ਪੰਜ ਛੇ ਹੋਏ ਨੇ।
ਠੀਕ ਹੈ।
ਕਿਉਂਕਿ ਪਹਿਲਾਂ ਇੱਕ ਐਕਸੀਡੈਂਟ ਹੋਇਆ ਸੀ, ਉਸ ਤੋਂ ਬਾਅਦ।
ਠੀਕ ਠੀਕ ਹੈ, thank you ਜੀ।